ਮੈਨੂੰ ਛੇੜਦੀ ਜਾਣਗੇ।
ਕੀ ਕਹਿ ਰਹੀ ਸੀ ਗਰਿਮਾ?
ਜਿੱਦਾਂ ਹੀ ਅਸੀਂ ਗੱਡੀ 'ਚ ਬਹਿੰਦੇ ਉਦਾਂ ਹੀ ਬਾਹਰ ਮੌਸਮ ਠੀਕ ਹੋ ਜਾਂਦਾ। ਜਦੋਂ ਅਸੀਂ ਬਾਹਰ ਜਾਂਦੇ ਉਦੋਂ ਗਰਮੀ ਧੁੱਪ ਆ ਜਾਂਦੀ
ਧੁੱਪ ਹੋ ਜਾਂਦੀ ਆ ਉਦੋਂ, ਹਨਾ? ਸਹੀ ਗੱਲ ਆ।
ਗੱਡੀ 'ਚ
ਜਦੋਂ ਗੱਡੀ 'ਚ ਬੈਠੇ ਨਾਲ ਦੀ ਨਾਲ ਬਾਹਰ ਮੌਸਮ ਉਹ ਬੱਦਲ ਹੋ ਗਿਆ। ਉਹ ਦੇਖੋ ਟ੍ਰੇਨ ਖੜੀ ਆ ਉੱਧਰ, ਹਨਾ?
ਇਹ ਫਿਰ
ਆ ਟਾਈਮ ਤੇ ਉੱਠ ਕੇ, ਸਹੀ ਗੱਲ ਆ, ਸਵੇਰੇ ਦੇਖ ਲਓ ਕਿੰਨੇ ਵਜੇ ਉੱਠਣਾ ਫਿਰ।
आज से नानक जीरा ये गाड़ी में डर लग रहा है हमें।
ਗਾਗਰ ਦੀ ਸੇਵਾ ਨਾਲ ਵੀ ਜਾਵਾਂਗੇ ਸਵੇਰੇ, ਹਨਾ ਮੰਨੇ? ਗਾਗਰ ਜਦੋਂ ਜਾਊਗੀ ਸੇਵਾ ਵਾਸਤੇ ਉਦੋਂ ਵੀ ਜਾਵਾਂਗੇ ਸਵੇਰੇ ਉੱਠ ਕੇ ਇੱਕ ਵਾਰੀ, ਹਨਾ?
गाड़ी बार बार वो पानी डालना पड़ रहा है इसको रेडिएटर में।
ਉਦੋਂ ਮੈਂ ਕਹਿੰਦਾ ਅੱਜ ਪਹਿਲਾਂ ਆ ਕੇ ਜੇ ਟਾਈਮ ਨਾਲ ਸੌਂ ਜਾਓ, ਹਨਾ?
ਨਹੀਂ ਨਹੀਂ, ਅੱਜ ਨਹੀਂ ਜਾਂਦੇ, ਕੱਲ ਨੂੰ ਚੱਲਾਂਗੇ
ਉਹ ਕੱਲ ਹੀ ਜਾ ਹੋਣਾ
ਗਾਗਰ ਤੇ।
ਜਦੋਂ ਗੱਡੀ ਫੜਨੀ ਆਪਾਂ,
ਹਾਂ, ਅੱਜ ਫਿਰ ਉਹ ਨੀਂਦ ਨਹੀਂ ਪੂਰੀ, ਕੱਲ ਨੂੰ ਜਾਣਾ ਵੀ ਆਪਾਂ ਨਾ ਉਧਰ ਜਾਣਾ, ਨਾਨਕ ਕੱਲ ਨੂੰ ਨਾਨਕ ਝੀਰੇ ਜਾਣਾ ਨਾ।
ਗੱਡੀ ਫੜੂ ਫਿਰ ਟ੍ਰੇਨ 'ਚ ਪੈ ਜਾਂਗੇ, ਹਨਾ? ਹਾਂ, ਟ੍ਰੇਨ 'ਚ ਸੌਂ ਜਾਂਗੇ ਫਿਰ, ਹਨਾ?
ਲਾਉਗੀ।
ਹਾਂਜੀ, ਹੁਣ ਗੁਰਦੁਆਰਾ ਸਾਹਿਬ ਆ ਗਏ, ਸੈਕਿੰਡ ਗੁਰਦੁਆਰਾ ਸਾਹਿਬ ਚੱਲੇ ਹਾਂ ਅਸੀਂ ਦੂਸਰੇ, ਤੇ ਇੱਥੇ ਦਰਸ਼ਨ ਕਰਕੇ ਆਉਣਾ, ਦੇਖਦੇ ਹਾਂ ਕਿਹੜੇ ਗੁਰਦੁਆਰਾ ਸਾਹਿਬ ਨੇ ਇਹ, ਕੀ ਇਤਿਹਾਸ ਹੈ ਇੱਥੇ ਦਾ।
ਅਸੀਂ ਪਹੁੰਚ ਗਏ ਜੀ ਗੁਰਦੁਆਰਾ ਹੀਰਾ ਘਾਟ ਸਾਹਿਬ। ਇਹਦਾ ਇਤਿਹਾਸ ਅੱਗੇ ਜਾ ਕੇ ਦੇਖਦੇ ਵੀ ਕੀ ਹੈ।
ਹਾਂਜੀ, ਹੀਰਾ ਘਾਟ ਸਾਹਿਬ ਆ ਗਿਆ ਜੀ ਗੁਰਦੁਆਰਾ ਸਾਹਿਬ। ਇਤਿਹਾਸ ਤੁਹਾਨੂੰ ਦੱਸਦੇ ਸੰਖੇਪ ਦੇ ਵਿੱਚ। ਗੁਰਦੁਆਰਾ ਹੀਰਾ ਘਾਟ ਸਾਹਿਬ ਪਹੁੰਚ ਗਏ ਜੀ ਅਸੀਂ।
ਜਦੋਂ
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਹੀਰਾ ਘਾਟ ਸਾਹਿਬ ਪਹੁੰਚ ਗਏ ਜੀ ਅਸੀਂ।
ਨਾਲ ਕਹਿੰਦੇ ਉਹਨਾਂ ਦੇ ਬਹਾਦਰ ਸ਼ਾਹ ਜ਼ਫਰ ਜਿਹੜਾ ਮੁਗਲ, ਉਹ ਵੀ ਨਾਲ ਆਇਆ ਸੀ ਤੇ ਉਹਨੇ ਗੁਰੂ ਜੀ ਨੂੰ ਨਾ ਇੱਕ ਹੀਰਾ ਦਿੱਤਾ ਤੇ ਗੁਰੂ ਜੀ ਨੇ ਉਹ ਹੀਰਾ ਗੋਦਾਵਰੀ ਨਦੀ ਵਿੱਚ ਸੁੱਟ ਦਿੱਤਾ ਤੇ ਉਹਨੂੰ ਬੜਾ ਅਜੀਬ ਜਿਹਾ ਲੱਗਾ ਵੀ ਗੁਰੂ ਜੀ ਨੇ ਮੇਰਾ ਹੀਰਾ ਜਿਹੜਾ ਭੇਟ ਕੀਤਾ, ਇੰਨਾ ਕੀਮਤੀ ਹੀਰਾ ਉਹ ਗੋਦਾਵਰੀ ਨਦੀ 'ਚ ਸੁੱਟ ਦਿੱਤਾ।
ਇੱਥੇ ਦਾ ਇਤਿਹਾਸ ਇਹ ਹੈ ਜੀ, ਜਦੋਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੱਖਣ ਵੱਲ ਆਏ ਤਾਂ ਇਸ ਜਗ੍ਹਾ 'ਤੇ ਆ ਕੇ ਉਹਨਾਂ ਨੇ ਡੇਰਾ ਲਾਇਆ। ਇਸ ਜਗ੍ਹਾ 'ਤੇ ਨਾਲ ਉਹਨਾਂ ਦੀ ਬਹਾਦਰ ਸ਼ਾਹ ਵੀ ਸੀ ਅਤੇ ਦੀਵਾਨ ਸਜਾਏ ਗੁਰੂ ਮਹਾਰਾਜ ਨੇ, ਅਤੇ ਬਹਾਦਰ ਸ਼ਾਹ ਦੀਵਾਨ ਦੇ ਵਿੱਚ ਆਇਆ ਅਤੇ ਕੀਮਤੀ ਹੀਰਾ ਲੈ ਕੇ ਆਇਆ, ਉਹਨਾਂ ਨੂੰ ਭੇਟਾ ਕੀਤਾ। ਗੁਰੂ ਸਾਹਿਬ ਨੇ ਉਹ ਹੀਰਾ ਪਿੱਛੇ ਗੋਦਾਵਰੀ ਨਦੀ ਵਿੱਚ ਸੁੱਟ ਦਿੱਤਾ।
ਤੇ ਗੁਰੂ ਜੀ ਉਹਦੇ ਮਨ ਦੀ ਗੱਲ ਉਹਨੂੰ ਪਛਾਣ ਗਏ ਤੇ ਉਹਨਾਂ ਨੇ ਕਿਹਾ ਵੀ ਤੂੰ ਹੁਣ ਜਾ ਕੇ ਆਪਣਾ ਹੀਰਾ ਲੱਭ ਲੈ।
ਪਿੱਛੇ ਸੁੱਟ ਦਿੱਤਾ ਤਾਂ ਬਹਾਦਰ ਸ਼ਾਹ ਦੇ ਮਨ 'ਚ ਆਇਆ ਕਿ ਮੇਰਾ ਇੰਨਾ ਕੀਮਤੀ ਹੀਰਾ ਵੀ ਗੁਰੂ ਸਾਹਿਬ ਨੇ ਕਦਰ ਨਹੀਂ ਜਾਣੀ ਹੈਗੀ।
ਤੇ ਉਹ ਜਦੋਂ ਉੱਥੇ ਗਿਆ, ਉਹਨੇ ਚੁੱਭੀ ਭਰੀ, ਚੁੱਭੀ ਕਹਿੰਦੇ ਆ ਚੁੱਭੀ ਜਦੋਂ ਉਹਨੇ ਪਾਣੀ ਆਪਣੇ ਉਹਦੇ 'ਚ ਭਰਿਆ ਨਾ ਅੱਖਾਂ 'ਚ, ਤੇ ਉਹਨੂੰ ਕਿੰਨੇ ਹੀਰੇ ਦੇਖੇ ਤੇ ਆਪਣਾ ਹੀਰਾ ਨਹੀਂ ਪਛਾਣ ਪਾਇਆ।
ਤਾਂ ਗੁਰੂ ਸਾਹਿਬ ਸਮਝ ਗਏ, ਉਹਦੀ ਜਾਣੀ ਜਾਣ ਸੀ, ਮਨ ਦੀ ਗੱਲ ਸਮਝ ਗਏ ਜੋ ਇਤਿਹਾਸ 'ਚ ਲਿਖਿਆ ਹੋਇਆ। ਅਤੇ ਉਹਨਾਂ ਨੇ ਬਹਾਦਰ ਸ਼ਾਹ ਨੂੰ ਕਿਹਾ ਵੀ ਜਾ ਕੇ ਪਿੱਛੋਂ ਮੇਰੇ ਖਜ਼ਾਨੇ ਦੇ ਵਿੱਚੋਂ ਨਾ ਆਪਣਾ ਹੀਰਾ ਲੈ ਕੱਢ ਕੇ।
ਤੇ ਉਹ ਆ ਕੇ ਉਹਨਾਂ ਦਾ ਹੰਕਾਰ ਟੁੱਟ ਗਿਆ ਜੀ।
ਅਤੇ ਬਹਾਦਰ ਸ਼ਾਹ ਆਇਆ ਪਿੱਛੇ ਜਾ ਕੇ, ਜਦੋਂ ਖਜ਼ਾਨੇ ਦੇ ਵਿੱਚ ਇਹਦੇ ਵਿੱਚ ਗੋਦਾਵਰੀ ਦੇ ਵਿੱਚ ਆਇਆ, ਪਾਣੀ ਦੀ ਬੁੱਕ ਭਰੀ ਤਾਂ ਸਾਰੇ ਹੀਰੇ ਹੀ ਹੀਰੇ ਆ ਗਏ ਹੱਥ ਦੇ ਵਿੱਚ, ਅਤੇ ਉਹ ਗੁਰੂ ਦੇ ਚਰਨੀ ਡਿੱਗ ਪਿਆ ਅਤੇ ਉਹਦਾ ਹੰਕਾਰ ਇਸ ਤਰ੍ਹਾਂ ਟੁੱਟਿਆ। ਹਾਂਜੀ, ਅਗਲੇ ਗੁਰਦੁਆਰਾ ਸਾਹਿਬ ਪਹੁੰਚ ਗਏ ਜੀ ਅਸੀਂ, ਨਾਲ ਹੀ ਸੀ ਅੱਧੇ ਕਿਲੋਮੀਟਰ ਦੀ ਦੂਰੀ 'ਤੇ।
ਹਾਂਜੀ, ਹੁਣ ਅਸੀਂ ਆਏ ਹਾਂ ਮਾਤਾ ਸਾਹਿਬ ਦੇਵਾਂ ਜੀ ਦਾ ਤਪ ਸਥਾਨ ਹੈ ਇੱਥੇ। ਮਾਤਾ ਸਾਹਿਬ ਦੇਵਾਂ ਜੀ ਨੇ ਮਤਲਬ ਇੱਥੇ ਤਪ ਕੀਤਾ ਸੀ ਬੈਠ ਕੇ, ਉਸ ਸਥਾਨ ਤੇ ਆਏ ਹਾਂ ਅਸੀਂ। ਪਹਿਲਾਂ ਅਸੀਂ ਉੱਪਰ ਗੁਰਦੁਆਰਾ ਸਾਹਿਬ ਜਾ ਰਹੇ ਹਾਂ ਮੱਥਾ ਟੇਕਣ, ਫਿਰ ਅਸੀਂ ਨੀਚੇ ਆਵਾਂਗੇ। ਥੱਲੇ ਜਾ ਕੇ ਇੱਥੇ ਤਪ ਸਥਾਨ ਆ ਸਾਹਮਣੇ ਦੇਖੋ। ਪਹਿਲਾਂ ਅਸੀਂ ਉੱਪਰ ਜਾ ਰਹੇ ਹਾਂ। ਤੇ ਇੱਥੇ ਮਾਤਾ ਸਾਹਿਬ ਦੇਵਾਂ ਜੀ ਦੀ ਚੱਕੀ ਵੀ ਪਈ ਆ ਉਹਨਾਂ ਦੀ ਇੱਥੇ। ਤੁਹਾਨੂੰ ਦਰਸ਼ਨ ਕਰਾਵਾਂਗੇ ਉਹਨਾਂ ਦੇ ਵੀ। ਸਾਡੇ ਨਾਲ ਦਰਸ਼ਨ ਕਰੋ ਸਾਡੇ ਨਾਲ ਨਾਲ।
ਜੋੜਿਆਂ ਦੀ ਸੇਵਾ ਵੀ ਕਰ ਰਹੇ ਨੇ ਜੀ, ਨਾਲ ਨਾਲ ਪਾਲਿਸ਼ ਕਰ ਰਹੇ ਨੇ, ਚਮਕਾ ਰਹੇ ਨੇ ਜੋੜੇ। ਗੁਰਦੁਆਰਾ ਮਾਤਾ ਸਾਹਿਬ ਦੇਵਾਂ ਜੀ, ਇਹ ਥੱਲੇ ਆ ਜੀ, ਬਿਲਕੁਲ ਉੱਪਰ ਵਾਲੀ ਇਮਾਰਤ ਦੇ ਬਿਲਕੁਲ ਥੱਲੇ। ਇੱਥੇ ਨੀਚੇ ਅਜਾਇਬ ਘਰ ਵੀ ਬਣਾਇਆ ਹੋਇਆ ਜੀ, ਖਾਲਸਾ ਅਜਾਇਬ ਘਰ। ਇੱਥੇ ਗੁਰੂ ਸਾਹਿਬਾਨ ਦੀਆਂ ਤੇ ਭਗਤਾਂ ਦੀਆਂ ਫੋਟੋਆਂ ਲੱਗੀਆਂ ਹੋਈਆਂ ਨੇ। ਜੀ ਹੁਣ ਲੰਗਰ ਹਾਲ ਚੱਲਾਂ ਜੀ, ਲੰਗਰ ਪ੍ਰਸ਼ਾਦਾ ਛਕਾਂਗੇ। ਸਵੇਰ ਦਾ ਅਸੀਂ ਸਿਰਫ ਚਾਹ ਨਾਲ ਬਿਸਕੁਟ ਜਾਂ ਮੱਠੀਆਂ ਹੀ ਖਾਧੀਆਂ ਸੀਗੀਆਂ, ਪ੍ਰਸ਼ਾਦਾ ਨਹੀਂ ਛਕਿਆ ਸੀਗਾ। ਹੁਣ ਦੁਪਹਿਰੇ ਸਿੱਧੇ ਪ੍ਰਸ਼ਾਦਾ ਛਕ ਰਹੇ ਹਾਂ।
ਇੱਥੇ ਗੁਰੂ ਗੋਬਿੰਦ ਸਿੰਘ ਜੀ ਨਾਲ ਤਾਂ ਵਿਸ਼ਰਾਮ ਕਰਦੇ ਸੀਗੇ, ਨਾਲੇ ਪ੍ਰਸ਼ਾਦਾ ਛਕਦੇ ਸੀਗੇ, ਨਾਲੇ ਤੇ ਕਥਾ ਕੀਰਤਨ ਕਰਦੇ ਸੀ ਇੱਥੇ।
ਵਿਸ਼ਰਾਮ ਕਰਦੇ ਸੀ ਸ਼ਾਮ ਨੂੰ ਕਥਾ ਕੀਰਤਨ ਹਨਾ, ਹੀਰਾ ਘਾਟ ਜਾ ਵਿਰਾਜਦੇ ਸੀ ਰਾਤ ਨੂੰ, ਹੀਰਾ ਘਾਟ ਜਾ ਕੇ।
ਇਸ ਸਥਾਨ ਪ੍ਰਸ਼ਾਦਾ ਵੀ ਇੱਥੇ ਛਕਦੇ ਸੀ ਬਹਿ ਕੇ।
ਹਾਂ ਹਾਂ, ਰਾਤ ਨੂੰ ਹੀਰਾ ਘਾਟ ਜਾ ਕੇ ਵਿਰਾਜਦੇ ਸੀਗੇ ਮਹਾਰਾਜ, ਕਿਉਂਕਿ ਗੁਰਦੁਆਰਾ ਸਾਹਿਬ ਨਾਲ ਹੀ ਆ ਬਿਲਕੁਲ, ਅੱਧਾ ਕਿਲੋਮੀਟਰ ਤੋਂ ਵੀ ਘੱਟ ਹੀ ਆ ਉਹਨਾਂ ਦਾ ਡਿਸਟੈਂਸ ਆ। ਪਿੱਛੇ ਫੇਰ ਗੋਦਾਵਰੀ ਨਦੀ ਆ, ਦਿਖਾਉਂਦੇ ਆ ਬਾਅਦ ਦੇ ਵਿੱਚ।
ਉਹ ਤਾਂ ਜਾਮ ਬਜੀ ਉਹਦੇ ਦਿਲ ਦੋ ਬੰਦਿਆਂ ਨੂੰ ਜੋ ਜਾਮ ਦੀ ਉਹ ਚੱਕੀ ਵੀ ਹਾਂ, ਇਹ ਠੀਕ ਹੈ ਚੱਕੀ।
ਆਹ ਦੇਖੋ ਇੱਥੇ ਚੱਕੀ ਵੀ ਪਈ ਆ ਪੁਰਾਣੀ ਕਾਫੀ ਹਨਾ।
ਮਾਤਾ ਸਾਹਿਬ ਦੇਵਾਂ ਜੀ ਦੀ ਆ।
ਸਾਦੀ ਦੇਗ ਸਰਦਈ ਛਕੋ ਜੀ, ਇੱਥੇ ਭਰ ਕੇ ਰੱਖਦੇ ਨੇ ਭਾਂਡਾ। ਦੇਖੋ ਜਿਹਨੇ ਛਕਣੀ ਆ ਸਰਦਈ ਪੀ ਸਕਦਾ ਕੋਈ ਵੀ ਆਪਣਾ ਗਲਾਸ ਭਰ ਕੇ। ਸੌਰਵ ਵੀ ਭਰ ਰਿਹਾ।
ਸਾਡੇ ਤੇ ਵੀ
ਦੋ ਤਿੰਨ ਚੱਕ ਲਈ।
ਗਲਾਸ ਲਿਆਓ ਫੜ ਕੇ।
ਆਪਣੇ ਬਰਤਨ ਆਪ ਹੀ ਸਾਫ਼ ਕਰਦੀ ਆ ਸੰਗਤ। ਆ ਦੇਖੋ ਜੀ ਥੱਲੇ ਜਾ ਕੇ ਅੰਦਰ ਉਹ ਪੁਰਾਣਾ ਖੂਹ ਵੀ ਹੈ ਜੀ, ਨੀਚੇ ਪਾਣੀ ਲੰਗਰ ਦਾ ਪ੍ਰਸ਼ਾਦਾ ਤਿਆਰ ਕਰਨ ਨੂੰ ਇੱਥੇ ਹੀ ਲੈਂਦੇ ਨੇਗੇ।
ਬੋਲ ਸਤਨਾਮ ਸਤਨਾਮ ਬੋਲ ਬੰਦਿਆ, ਵਾਹਿਗੁਰੂ ਵਾਹਿਗੁਰੂ ਬੋਲ।
ਹਾਂਜੀ, ਹੁਣ ਅਸੀਂ ਅੱਗੇ ਚੱਲੇ ਆ ਜੀ। ਇੱਥੇ ਦਰਸ਼ਨ ਵਧੀਆ ਹੋ ਗਏ, ਲੰਗਰ ਪ੍ਰਸ਼ਾਦਾ ਵੀ ਛਕ ਲਿਆ। ਰਿਹਾਇਸ਼ੀ ਕਮਰੇ ਵੀ ਮਿਲਦੇ ਹੋਣਗੇ ਇੱਥੇ ਹਨਾ, ਕਮਰੇ ਬਣੇ ਹੋਏ ਨੇਗੇ।
ਹੈਗੇ ਇੱਧਰ ਲੱਸੀ ਮਿਲੀ।
ਚਲੋ ਆ ਜਾਓ, ਆ ਰਹੀ ਆ ਗੱਡੀ, ਆ ਰਹੀ ਆ ਗੱਡੀ, ਉੱਧਰ ਖੜੀ ਆ, ਜਾਓ। ਹਾਂਜੀ, ਹੁਣ ਅੱਗੇ ਚੱਲੇ ਪਾਤੇ ਜੀ, ਅਸੀਂ ਅੱਗੇ ਜਾਂਦੇ ਹਾਂ ਹੁਣ ਅਗਲੇ ਗੁਰਦੁਆਰਾ ਸਾਹਿਬ ਦਰਸ਼ਨ ਕਰਨ ਲਈ।